ਇਕ ਤਰੰਦੀ ਹਰਕਤੀ ਵੀ ਨਹੀਂ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰਿਓ ਇੱਕ ਗੀਤ ਹੈ ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ perfect nice. right. mm. ਜਿਸਨੇ ਵੀ ਸੁਣਿਆ ਉਸ ਦੀਆਂ ਅੱਖਾਂ ਪਰ ਆਂਦੀਆਂ ਨੇ ਤੇ ਕਿਤਨਾ ਕਿਤੇ ਇਸ ਗੀਤ ਦੇ ਵਿੱਚ ਉਹ ਕੋੜੀ ਸੱਚਾਈ ਹੈ ਜਿਸ ਨੂੰ ਅਸੀਂ ਭੁੱਲ ਕੇ ਵੀ ਨਹੀਂ ਭੁਲਾ ਸਕਦੇ ਕਿਉਂਕਿ ਮਾਂ ਲੱਖ ਤਸਹੀਹ ਸਹਿਲੇ ਫੇਵੀ ਆਪਣੇ ਬੱਚਿਆਂ ਬਾਰੇ ਕਦੇ ਮਾੜਾ ਸ਼ਬਦ ਨਹੀਂ ਕਹਿੰਦੀ ਆਪਣੇ ਬੱਚਿਆਂ ਬਾਰੇ ਕਦੇ ਮਾੜੀ ਮੰਨਤ ਨਹੀਂ ਮੰਗਦੀ ਤੁਹਾਨੂੰ ਵਿਖਾਨੇ ਆ ਅੱਜ ਕੱਲ੍ਹ ਦੀਆਂ ਔਲਾਦਾਂ ਦਾ ਇੱਕ ਅਜੀਹਾ ਚਿਹਰਾ ਜਿੱਥੇ ਮਾਂ ਸੜਕਾਂ ਤੇ ਧੱਕੇ ਖਾਂਦੀ ਪਈ ਐ ਤੇ ਉਸ ਦਾ ਕੱਲਾ ਕੱਲਾ ਪੁੱਤ ਘਰੇ ਐਸ਼ ਕਰਦਾ ਪਿਆ ਐ ਤੇ ਜਿਹੜਾ ਸੰਗਾ ਨੇ ਇਸ ਮਾਂ ਨੂੰ ਖਾਣ ਪੀਣ ਵਾਸਤੇ ਦਾ ਤੇ ਜਦੋਂ ਪੁੱਛਿਆ ਪੁੱਤ ਬਾਰੇ ਤਾਂ ਵੀ ਮਾਂ ਇੱਕ ਸ਼ਬਦ ਪੁੱਤ ਲਈ ਮਾੜਾ ਨਾ ਕਹਿ ਸਕੀ ਬਸ ਇੰਨਾ ਹੀ ਕਹਿੰਦੀ ਰਹੀ ਤੁਸੀਂ ਮੇਰੇ ਪੁੱਤ ਨੂੰ ਦੱਸ ਦਿਓ ਕਿ ਮੈਨੂੰ ਲੈ ਜਾਵੇ ਤੁਹਾਡਾ ਕਿਹੜਾ ਪਿੰਡ ਕਿਹੜਾ ਮਾਤਾ ਦੱਸੋ ਮੈਨੂੰ ਮੇਰਾ ਪਿੰਡ ਬੇਠਾ ਸ਼ਾਹ ਹੁਸ਼ਿਆਰਪੁਰ ਤਾਂ ਹੈਗਾ ਆ ਵੀ ਉਹਦੇ ਨੇੜੇ ਕੋਈ ਮਸ਼ਹੂਰ ਜੀ ਹੈਗੀ ਕੋਈ ਪਿੰਡ ਤੁਹਾਡਾ ਜਿਹੜਾ ਹੈਗਾ ਮੈਂ ਕੀ ਚ ਜਾਂਦੀ ਆ ਡੇਰਾ ਬੜਾ ਵੱਟਾ ਡੇਰਾ ਹੈ ਹਾਂ ਪਰ ਤੁਸੀਂ ਦੇਖੇ ਨਾ ਡੇਰਾ ਵੱਡਾ ਹੁਸ਼ਿਆਰਪੁਰ ਚ ਨਹੀਂ ਕਿਹੜੇ ਸੰਤਾਂ ਦਾ ਕਿਹੜੇ ਬਾਬਿਆਂ ਦਾ ਇਹ ਇਹ ਤੇ ਤੁਹਾਡੇ ਮੁੰਡੇ ਦਾ ਕੀ ਨਾਮ ਹੈਗਾ ਪ੍ਰਕਾਸ਼ ਪ੍ਰਕਾਸ਼ ਹੈ ਪ੍ਰਕਾਸ਼ ਆ ਮੇਰੇ ਮੁੰਡੇ ਅੱਛਾ ਤੇ ਕਾਦਾ ਕੰਮ ਕਰਦਾ ਇਹ ਰੰਗ ਆ ਪੇਟ ਪੂਟੀ ਕਰਦਾ ਰੱਗ ਲੁੱਗੇ ਕਰਦਾ ਅੱਛਾ ਤੇ ਉਹਦਾ ਕੋਈ ਫੋਨ ਨੰਬਰ ਹੈਗਾ ਤੁਹਾਡੇ ਕੋਲ ਫੋਨ ਨੰਬਰ ਮੇਰੇ ਕੋ ਨਹੀਂ ਹੈ ਮੈਂ ਦੇ ਕੇ ਮੇਰੇ ਰੱਖ ਲਿਆ ਰੱਖੂ ਇਹਦਾ ਫੋਨ ਨੰਬਰ ਲੈ ਕੇ ਕੰਨ ਕਿਸੇ ਕੋ ਫੇਰ ਤੁਹਾਨੂੰ ਮੈਂ ਦੱਸ ਦੂੰ ਕਿੱਥੇ ਰਹਿੰਦਾ ਆਪਦੀ ਦੇ ਸੁਧਾਰ ਨੇ ਤੁਸੀਂ ਆਹਨੇ ਫੋਨ ਨੰਬਰ ਹੋਵੇ ਤਾਂ ਕਮ ਸੇ ਕਮ ਆਪਾਂ ਫੋਨ ਕਰਕੇ ਦੱਸਿਏ ਵੀ ਤੁਹਾਡੀ ਮਾਤਾ ਇੱਥੇ ਹੈਗੀ ਆ ਹਾਂਜੀ ਜੀ ਤੋ ਕ ਰੁਲਦੀ ਪਈ ਏ ਸੜਕਾਂ ਤੇ ਦੇਖ ਲੋ ਆਪੇ ਤੋ ਕ ਦੁਕਾਨਾਂ ਮੋਰੀ ਸੁਣਦੀ ਤੋ ਕ ਦੇਖ ਲੋ ਬਚਾਈ ਦਾ ਹਾਲ ਕੀ ਬਹੁ ਮਾੜੀ ਗੱਲ ਏ ਜੀ ਇਹ ਅੱਜ ਤੁਹਾਡੇ ਨਾਲ ਇਹ ਕਰ ਰਿਹਾ ਕੱਲ ਨੂੰ ਉਹਦੇ ਨਾਲ ਵੀ ਇਹੀ ਕੁਝ ਹੋਏਗਾ ਹੋਊਗਾ ਤੁਸੀਂ ਕੋਤੇਰੀ ਆਪਣੀ ਮਾਂ ਨੂੰ ਨਹੀਂ ਕੰਨਾਂ ਠੰਡ ਕਿੰਨੀ ਪੈ ਰਹੀ ਏ ਇਹ ਮੌਸਮ ਨਾ ਹੋਵੇ ਕਿੰਨੇ ਬੱਚੇ ਕਿੰਨੇ ਤੁਹਾਡੇ ਕੋਈ ਆ ਮੇਰੇ ਇੱਕੋ ਹੀ ਮੁੰਡਾ ਥਾ ਨਾਲ ਦਾ ਤੇਰੇ ਵਰਗਾ ਤੇਰੇ ਵਰਗਾ ਅੱਛਾ ਵਿਆਹ ਹੋਇਆ ਆ ਉਹਦੇ ਵੀ ਬੱਚੇ ਹੈਗੇ ਆ ਹਾਂ ਇੱਕ 6 ਮਹੀਨੇ ਦਾ ਮੁੰਡਾ ਹੋਇਆ ਮੇਰੇ ਹੁੰਦੇ ਹੀ ਹੋਇਆ ਵਾ ਫੇ 3-4 ਸਾਲ ਵਿਆਹ ਨੂੰ ਹੋਏ ਤੇ ਮੁੰਡਾ ਹੋਇਆ ਮੈਂ ਮੁਲਾੜ ਕਰ ਲੱਪੀ ਹਾਂ ਪਰ ਮੇਰੇ ਬੱਚੇ ਕੋ ਛੂਏਗੇ ਨਹੀਂ ਅਸੀਂ ਨਹੀਂ ਛੂਣ ਦੇਣਾ ਇੱਕ ਇਹਨੂੰ ਕੀ ਕਾ ਭੈਣੇ ਮੈਂ ਤਾਂ ਦਾਦੀ ਨੂੰ ਲਾੜ ਨਹੀਂ ਕਰਨ ਦਿੰਦੀ ਹੁਣ ਤੇ ਦਿੰਦੀ ਮੇਰੇ ਚਲੋ ਤੁਸੀਂ ਰੋਟੀ ਖਾ ਲਓ ਕੋਈ ਗੱਲ ਨਹੀਂ ਮੈਂ ਤੁਹਾਡੀ ਵੀਡੀਓ ਸੈਂਡ ਕਰਦਾ ਆ ਤੇ ਤੁਹਾਡੇ ਮੁੰਡਿਆਂ ਦੇਖੂਗਾ ਤੇ ਉਹਨੂੰ ਪਤਾ ਲੱਗ ਜਾਏਗਾ ਠੀਕ ਆ ਠੀਕ ਆ ਇੱਲੇ ਜਾਊਗਾ ਤੁਹਾਨੂੰ ਠੀਕ ਹੈ ਕਿ ਨਹੀਂ ਤੂੰ ਨਹੀਂ ਲੈ ਕੇ ਜਾਊਗਾ ਜ਼ਰੂਰ ਬੇਟਾ ਲੈ ਕੇ ਹਾਂਜੀ ਹਾਂਜੀ ਚਲੋ ਕੋਈ ਗੱਲ ਨਹੀਂ ਤੂੰ ਵੀ ਮੇਰੇ ਬੱਚੇ ਆ ਹੀ ਹੈ ਹਾਂਜੀ ਹਾਂਜੀ ਕੋਈ ਗੱਲ ਨਹੀਂ ਬਿਲਕੁਲ ਜੀ ਬਿਲਕੁਲ ਜਿਨ੍ਹਾਂ ਨੇ ਮੈਨੂੰ ਧਿਆਨ ਰੱਖਿਆ ਜਿਨ੍ਹਾਂ ਨੇ ਮੇਰੀ ਸੇਵਾ ਕੀਤੀ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮਾਤਾ ਤੇਰੇ ਫਰਿਸ਼ਤੇ ਆ ਕਿਹੜੇ ਕਿਹੜੇ ਰੱਬ ਆ ਤੁਸੀਂ ਚਲੋ ਕੋਈ ਗੱਲ ਨਹੀਂ ਮੈਂ ਦੇਖਦਾ ਆ ਵੀਡੀਓ ਸੈਂਡ ਕਰਕੇ ਜੇ ਸ਼ਾਇਦ ਤੁਹਾਡੇ ਘਰਿਆਂ ਤਾਈ ਪਹੁੰਚੇ ਮੈਂ ਰੱਬ ਆ ਤੁਸੀਂ ਓਕੇ ਗੁਰੂ ਪਿਆਰਿਓ ਇਹ ਇੱਕ ਮਾਂ ਦਾ ਹਾਲ ਨਹੀਂ ਹੈ ਪਤਾ ਨਹੀਂ ਕਿੰਨੇ ਹੀ ਟੱਬਰ ਅਜਿਹੇ ਨੇ ਜਿਨ੍ਹਾਂ ਨੇ ਆਪਣੇ ਵਿਰਧ ਮਾਤਾ ਪਿਤਾ ਵਿਰਧ ਆਸ਼ਰਮਾਂ ਦੇ ਵਿੱਚ ਸੁੱਟ ਦਿੱਤੇ ਨੇ ਉਹ ਇਹ ਭੁੱਲ ਜਾਂਦੇ ਨੇ ਜੋ ਅੱਜ ਉਹਨਾਂ ਨੇ ਆਪਣੇ ਮਾਪਿਆਂ ਦੇ ਨਾਲ ਕੀਤਾ ਹੈ ਕੱਲ ਉਹਨਾਂ ਦਾ ਵੀ ਉਹੀ ਹਸ਼ਰ ਹੋ ਸਕਦਾ ਹੈ ਇਸ ਕਰਕੇ ਸਾਨੂੰ ਪਰਮਾਤਮਾ ਤੋਂ ਡਰਨਾ ਚਾਹੀਦਾ ਹੈ ਜਿਹੜਾ ਮਾਵਾ ਨੇ ਜਿਹੜਾ ਮਾਪਿਆਂ ਨੇ ਦਿਨ ਰਾਤ ਇੱਕ ਕਰਕੇ ਆਪ ਗਿੱਲੇ ਪੈ ਪੈ ਕੇ ਸਾਨੂੰ ਸੁੱਕਿਆਂ ਪਾ ਪਾ ਕੇ ਸਾਨੂੰ ਪਾਲਿਆ ਪੋਸਿਆ ਆਪ ਭੁੱਖੇ ਰਹਿ ਕੇ ਸਾਡਾ ਢਿੱਡ ਭਰਿਆ ਸਾਨੂੰ ਇਸ ਮੁਕਾਮ ਤੇ ਪਹੁੰਚਾਇਆ ਕਿ ਅਸੀਂ ਅੱਜ ਆਪਣੇ ਪੈਰਾਂ ਤੇ ਖੜੇ ਆ ਜੇਕਰ ਅਸੀਂ ਉਹਨਾਂ ਨੂੰ ਅੱਜ ਤੱਕਾ ਦੇ ਘਰੋਂ ਬਾਹਰ ਕੱਢਦੇ ਆ ਤਾਂ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਮਾਤਾ ਪਿਤਾ ਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਹੈ ਤੇ ਜੇਕਰ ਅਸੀਂ ਰੱਬ ਦਾ ਅਜੇ ਹੱਥ ਅਸਕਾਰ ਕਰਾਂਗੇ ਤਾਂ ਸਾਨੂੰ ਉਹ ਭੋਗਣਾ ਹੀ ਪਵੇਗਾ ਤੇ ਉਹ ਦਿਨ ਵੀ ਦੂਰ ਨਹੀਂ ਹੋਏਗਾ ਜਦੋਂ ਪਰਮਾਤਮਾ ਆਪ ਤੁਹਾਨੂੰ ਤੁਹਾਡੇ ਇੱਕ ਇੱਕ ਗੁਨਾਹ ਦੀ ਸਜ਼ਾ ਦੇਵੇਗਾ ਉਮੀਦ ਕਰਦਾ ਇਹ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਕਦੇ ਆਪਣੇ ਮਾਪਿਆਂ ਦਾ तिरस्कार ਨਹੀਂ ਕਰੋਗੇ ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਸਿੱਖ ਧਰਮ ਦੀ ਹਰ ਕਤੀ ਵੀਦੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ